ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਆਸਾਨ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਹੈ, ਦੇਖੋ ਚਾਰ ਸਲਾਂਗਾਂ 'ਚ ਹੀ ਕੰਪਲੀਟ ਹੋ ਜਾਂਦਾ। ਚਾਰ ਸਲਾਂਗਾਂ ਦਾ ਡਿਜ਼ਾਈਨ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜਦੋਂ ਅੱਗੇ ਅੱਗੇ ਤੁਸੀਂ ਰਿਪੀਟ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੀਵੀ ਬਲਾਊਜ਼, ਥੋੜਾ ਜਿਹਾ ਵੀ ਬੁਣਾਈ ਦਾ ਤੁਸੀਂ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ, ਸਾਰੀਆਂ ਸਲਾਂਗਾਂ ਆਪਾਂ ਉਲਟੀਆਂ ਹੀ ਬਣਾਉਣੀਆਂ, ਮਤਲਬ ਦੋ ਸਲਾਂਗਾਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਉਲਟੇ ਪਾਸੇ ਤੋਂ ਤਾਂ ਉਲਟੀਆਂ ਹੀ ਸਲਾਂਗਾਂ, ਠੀਕ ਹੈ, ਚਾਰ ਸਲਾਂਗਾਂ 'ਚ ਕੰਪਲੀਟ ਹੋ ਜਾਂਦਾ। ਦੋ ਸਲਾਂਗਾਂ 'ਚ ਡਿਜ਼ਾਈਨ ਬਣਦਾ ਸਿੱਧੇ ਪਾਸੇ ਤੋਂ, ਉਲਟੇ ਪਾਸੇ ਤੋਂ ਉਲਟੀਆਂ ਸਲਾਂਗਾਂ। ਬਹੁਤ ਹੀ ਜ਼ਿਆਦਾ ਆਸਾਨ ਡਿਜ਼ਾਈਨ ਹੈ। ਕੈਪ ਤੇ, ਸੌਕਸ ਤੇ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰੋ ਇਹਨੂੰ, ਕਿਸੇ ਵੀ ਕਲਰ 'ਚ ਬਣਾਓ। ਸਲਾਂਗਾਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੌਖੇ ਸੌਖੇ ਤੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਇਹਨਾਂ ਡਿਜ਼ਾਈਨਾਂ ਨੂੰ ਆਸਾਨੀ ਨਾਲ ਬਣਾ ਸਕੋ, ਕੋਈ ਮੁਸ਼ਕਲ ਨਾ ਆਵੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆਪਾਂ ਛੇ ਦੇ ਮਲਟੀਪਲ ਕੁੰਡੇ ਲੈਣੇ ਆ, ਮਤਲਬ ਛੇ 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 ਇਸ ਤਰ੍ਹਾਂ ਕਰਕੇ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ। ਕੰਨੀਆਂ ਤੇ ਤੁਸੀਂ ਇੱਕ ਇੱਕ ਕੁੰਡਾ ਵਾਧੂ ਰੱਖਣਾ ਤਾਂ ਤੁਹਾਡੀ ਆਪਣੀ ਮਰਜ਼ੀ ਹੈ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ। ਸਿੱਧੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਹੋਊਗਾ। ਕੁੰਡੇ ਵਧਾਉਣੇ ਆ ਤੁਸੀਂ ਉਲਟੀ ਸਾਈਡ ਤੋਂ ਕੁੰਡੇ ਜਿਹੜੇ ਵਧਾ ਸਕਦੇ ਆ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਡਿਜ਼ਾਈਨ ਨੂੰ ਬਣਾਉਣਾ। ਕੋਈ ਵੀ ਤੁਸੀਂ ਬਾਰਡਰ ਬਣਾਇਆ ਨੀਚੇ, ਉਸ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਮੈਂ ਇੱਥੇ ਕੋਈ ਵੀ ਵਾਧੂ ਕੁੰਡਾ ਨਹੀਂ ਰੱਖਿਆ, ਇਸ ਲਈ ਜਿਹੜਾ ਪਹਿਲਾ ਕੁੰਡਾ ਇਹਨੂੰ ਸਿੱਧਾ ਬਣਾ ਲੂੰਗੀ ਇਸ ਤਰ੍ਹਾਂ। ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ, ਥ੍ਰੈਡ ਕਰਾਂਗੇ ਅੱਗੇ ਦੋ ਕੁੰਡੇ ਉਲਟੇ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਬਾਰਡਰ ਬਣਾਉਣ ਤੋਂ ਬਾਅਦ, ਠੀਕ ਹੈ। ਇੱਥੇ ਨੀਚੇ ਚਾਰ ਸਿਲਾਈਆਂ ਮੈਂ ਰਿਪੀਟ ਕੀਤੀਆਂ ਡਿਜ਼ਾਈਨ ਦੀਆਂ। ਤੁਸੀਂ ਮੰਨ ਲਓ ਇਹ ਨੀਚੇ ਬਾਰਡਰ ਹੈ ਡਿਜ਼ਾਈਨ ਦੀ, ਪਹਿਲੀ ਸਿਲਾਈ ਜਿਹੜੀ ਸਿਲਾਈ ਹੈ। ਚਾਰ ਸਿੱਧੇ, ਦੋ ਉਲਟੇ, ਦੁਬਾਰਾ ਫਿਰ ਚਾਰ ਸਿੱਧੇ, ਥ੍ਰੈਡ ਕਰਾਂਗੇ ਅੱਗੇ ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਲਾਸਟ ਤੇ ਚਾਰ ਸਿੱਧੇ ਆ ਗਈ ਆਪਣੀ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੇਖੋ ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ। ਇਸੇ ਤਰ੍ਹਾਂ ਜਿੰਨੇ ਤੁਸੀਂ ਕੁੰਡੇ ਰੱਖੇ ਹੋਣਗੇ ਬਣਾ ਲੈਣੇ ਆ। ਤਾਂ ਦੂਸਰੀ ਸਿਲਾਈ ਰੋਂਗ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਬੇਬੀ ਸੈੱਟ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸੌਕਸ ਤੇ, ਬੇਬੀ ਸੌਕਸ ਤੇ, ਬੇਬੀ ਕੈਪ ਤੇ, ਬੇਬੀ ਪਜਾਮੀ, ਬੇਬੀ ਸਵੈਟਰ।
ਲਓ ਜੀ, ਦੋ ਸਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਤੀਸਰੀ ਸਿਲਾਈ ਜਿਹੜੀ ਆਪਣੀ, ਦੇਖੋ ਚਾਰ ਜਿਹੜੇ ਸਿੱਧੇ ਕੁੰਡੇ ਆ, ਇਹਨਾਂ ਵਿੱਚੋਂ ਇੱਕ ਤਾਂ ਸਿੱਧਾ ਬਣਾ ਲੈਣਾ। ਮੈਂ ਉਤਾਰ ਲੈਣੀ ਇੱਥੇ ਕਿਉਂਕਿ ਕੰਨੀ ਤੇ ਕੁੰਡਾ, ਠੀਕ ਹੈ। ਇੱਕ ਸਿੱਧਾ ਬਣਾ ਕੇ ਥ੍ਰੈਡ ਕਰਾਂਗੇ ਅੱਗੇ ਦੋ ਉਲਟੇ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਚਾਰ ਸਿੱਧੇ, ਇੱਕ, ਦੋ, ਤਿੰਨ, ਚਾਰ, ਦੋ ਉਲਟੇ। ਜਿਹੜੇ ਉਲਟੇ ਕੁੰਡੇ ਆ ਆਪਣੇ ਚਾਰ ਸਿੱਧੇ ਕੁੰਡਿਆਂ ਦੇ ਵਿੱਚ ਆਉਣੇ ਚਾਹੀਦੇ, ਇੱਕ ਸਿੱਧਾ ਇੱਧਰ ਆ ਜਾਂਦਾ, ਇੱਕ ਸਿੱਧਾ ਇੱਧਰ ਇੱਧਰ ਆ ਜਾਂਦਾ, ਇਸ ਗੱਲ ਦਾ ਧਿਆਨ ਰੱਖਣਾ, ਠੀਕ ਹੈ। ਫਿਰ ਉਸੇ ਤਰ੍ਹਾਂ ਬਸ ਸਟਾਰਟਿੰਗ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਚੇਂਜ ਹੁੰਦਾ। ਚਾਰ ਕੁੰਡੇ ਸਿੱਧੇ, ਦੋ ਉਲਟੇ, ਚਾਰ ਕੁੰਡੇ ਸਿੱਧੇ, ਦੋ ਉਲਟੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਜਿਵੇਂ ਸਟਾਰਟਿੰਗ ਤੇ ਆਏ ਸੀ ਉਸੇ ਤਰ੍ਹਾਂ ਲਾਸਟ ਤੇ ਕੁੰਡੇ ਆ ਗਏ ਆਪਣੇ। ਚੌਥੀ ਤੇ ਲਾਸਟ ਸਿਲਾਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਲਓ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਦੇਖੋ, ਛੋਟਾ ਛੋਟਾ ਡਿਜ਼ਾਈਨ ਬਣ ਕੇ ਆਉਂਦਾ। ਦੁਬਾਰਾ ਫਿਰ ਜਦੋਂ ਤੁਸੀਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਉਸੇ ਤਰ੍ਹਾਂ ਚਾਰ ਕੁੰਡੇ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਦੂਸਰੀ ਸਿਲਾਈ ਉਲਟੀ, ਤੀਸਰੀ ਸਿਲਾਈ 'ਚ ਇੱਕ ਕੁੰਡਾ ਸਿੱਧਾ, ਦੋ ਉਲਟੇ, ਫਿਰ ਉਸੇ ਤਰ੍ਹਾਂ ਚਾਰ ਸਿੱਧੇ, ਦੋ ਉਲਟੇ, ਚਾਰ ਸਿੱਧੇ, ਦੋ ਉਲਟੇ, ਚੌਥੀ ਸਿਲਾਈ ਉਲਟੀ। ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।